ਜਦੋਂ ਗੇਟ ਖੋਲ੍ਹਿਆ ਤਾਂ ਸਾਹਮਣੇ ਇੱਕ ਜਾਨਵਰ ਬੈਠਾ ਸੀਗਾ ਚਿੱਟੇ ਰੰਗ ਦਾ। ਇਹ ਉਹ ਜਾਨਵਰ ਆ ਜਿਹੜਾ 5 ਸਾਲ ਬਾਅਦ ਵਾਪਸ ਆਇਆ ਏ ਇਸੇ ਘਰ ਦੇ ਵਿੱਚ। ਹੈਰਾਨ ਹੋ ਜਾਓਗੇ ਇਸ ਦਰਵੇਸ਼ ਦੀ ਸਟੋਰੀ ਸੁਣ ਕੇ। ਇਹ ਵੀਡੀਓ ਆਪਣੇ ਗੁਆਂਢੀ ਮੁਲਕ ਦੀ ਆ, ਇੱਕ ਵੀਰ ਨੇ ਭੇਜੀ ਆ। ਇੱਕ ਵੱਡੇ ਸ਼ਹਿਰ ਦੇ ਵਿੱਚ ਇਨਸਾਨ ਰਹਿੰਦਾ, ਉਹਦੀ ਪੂਰੀ ਫੈਮਿਲੀ ਆ। ਬੱਚੇ ਕਹਿੰਦੇ ਇੱਕ ਕੁੱਤਾ ਚਾਹੀਦਾ ਏ, ਛੋਟਾ ਜਿਹਾ ਬੱਚਾ ਲਿਆ ਕੇ ਦਿੰਦਾ ਉਹਨਾਂ ਨੂੰ। ਇਹ ਜੋ ਤੁਸੀਂ ਦੇਖ ਰਹੇ ਹੋ, ਬਿਲਕੁਲ ਛੋਟਾ ਜਿਹਾ, 15-20 ਦਿਨ ਦਾ। ਉਹਨੂੰ ਪਾਲਦੇ ਆ ਆਪਣੇ ਬੱਚਿਆਂ ਦੇ ਵਾਂਗ, ਸਾਰਾ ਪਰਿਵਾਰ ਬੜਾ ਪਿਆਰ ਕਰਦਾ ਏ। ਘਰ ਪੂਰਾ ਪੱਕਾ ਏ, ਚਾਰ ਚੁਫੇਰੇ ਫਰਸ਼ ਆ, ਪੱਥਰ ਲੱਗੇ ਹੋਏ ਨੇ, ਵੱਡਾ ਸ਼ਹਿਰ ਆ। ਪਰ ਇਹ ਦਰਵੇਸ਼ ਮਿੱਟੀ 'ਚ ਖੇਡਣਾ ਪਸੰਦ ਕਰਦਾ ਏ, ਕਿਉਂਕਿ ਸ਼ਹਿਰਾਂ ਦੇ ਵਿੱਚ ਸੜਕਾਂ, ਰੋਡ, ਘਰ ਸਭ ਕੁਝ ਪੱਕਾ ਹੁੰਦਾ, ਬਹੁਤ ਘੱਟ ਦੇਖਣ ਨੂੰ ਮਿਲਦਾ ਜਿੱਥੇ ਕੋਈ ਕੱਚਾ ਥਾਂ ਦਿਖੇ। ਛੱਤਾਂ ਤੇ ਵੀ ਫਰਸ਼ਾਂ ਲੱਗੀਆਂ ਹੁੰਦੀਆਂ ਨੇ। ਪਰ ਇਹ ਬੱਚਾ ਜਦੋਂ ਉਹਨੂੰ ਘੁਮਾਉਣ ਵਾਸਤੇ ਲੈ ਕੇ ਜਾਂਦੇ ਆ ਕਿਤੇ ਗਰਾਊਂਡ ਦੇ ਵਿੱਚ, ਤਾਂ ਇਹ ਉੱਥੇ ਬੜਾ ਲਿਟਦਾ, ਬੜੀ ਮਸਤੀ ਕਰਦਾ, ਮਤਲਬ ਖੁਸ਼ ਹੁੰਦਾ ਏ। ਤਾਂ ਪਰਿਵਾਰ ਵਾਲਿਆਂ ਨੂੰ ਇਹ ਮਹਿਸੂਸ ਹੁੰਦਾ ਕਿ ਇਹਨੂੰ ਸਾਡਾ ਘਰ ਪਸੰਦ ਨਹੀਂਗਾ, ਇਸੇ ਲਈ ਉਦਾਸ ਰਹਿੰਦਾ ਏ। ਉਹ ਫਿਰ ਇਹਨੂੰ ਚੁੱਕਦੇ ਆ, ਆਪਣੀ ਰਿਸ਼ਤੇਦਾਰੀ 'ਚ ਛੱਡ ਕੇ ਆਉਂਦੇ ਇੱਕ ਪਿੰਡ ਦੇ ਵਿੱਚ, ਆਪਣੇ ਸ਼ਹਿਰ ਤੋਂ ਕਮ ਸੇ ਕਮ ਹੋਵੇ ਨਹੀਂ ਤਾਂ 300-400 ਕਿਲੋਮੀਟਰ ਦੂਰ। ਹੈਰਾਨ ਕਰਨ ਵਾਲੀ ਗੱਲ ਆ। ਛੱਡ ਆਉਂਦੇ ਆ, ਘਰ ਦੇ ਵਿੱਚ ਵਾਪਸ ਆ ਜਾਂਦੇ ਆ। ਹਫ਼ਤਾ ਨਿਕਲਦਾ ਤੇ ਘਰਦਿਆਂ ਨੂੰ ਮਹਿਸੂਸ ਹੁੰਦਾ ਕਿ ਬੱਚੇ ਬਾਰੇ ਪੁੱਛਿਆ ਜਾਵੇ। ਜਦੋਂ ਫੋਨ ਕਰਦੇ ਆ ਉਸ ਰਿਸ਼ਤੇਦਾਰੀ 'ਚ ਜਿੱਥੇ ਇਹਨੂੰ ਛੱਡ ਕੇ ਆਏ ਸੀ ਕਿ ਉੱਥੇ ਕੱਚਾ ਥਾਂ ਏ, ਘੁੰਮੂਗਾ, ਦਿਲ ਲਾ ਲੂਗਾ। ਫੋਨ ਕਰਦੇ ਆ, ਪੁੱਛਦੇ ਆ ਕਿ ਉਹ ਬੱਚਾ ਕਿਵੇਂ ਆ ਹੁਣ, ਜਿਹੜਾ ਅਸੀਂ ਬੱਚਿਆਂ ਦੇ ਵਾਂਗ ਪਾਲਿਆ ਸੀਗਾ। ਉਹ ਰਿਸ਼ਤੇਦਾਰ ਦੱਸਦਾ ਕਿ ਹਫ਼ਤੇ ਬਾਅਦ ਹੀ ਉਹ ਘਰ ਛੱਡ ਕੇ ਚਲਿਆ ਗਿਆ, ਸਾਨੂੰ ਨਹੀਂ ਪਤਾ ਕਿੱਥੇ ਗਿਆ ਏ। ਗੱਲ ਆਈ ਗਈ ਹੋ ਜਾਂਦੀ ਆ ਪਰਿਵਾਰ ਦੇ ਵਿੱਚ ਇਸ ਚੀਜ਼ ਦੀ, ਮਤਲਬ ਅਫਸੋਸ ਹੁੰਦਾ ਏ ਕਿ ਸਾਡਾ ਬੱਚਿਆਂ ਵਾਂਗੂ ਪਾਲਿਆ ਹੋਇਆ ਇੱਕ ਬੇਜ਼ੁਬਾਨ ਪਤਾ ਨਹੀਂ ਕਿੱਧਰ ਗੁੰਮ ਹੋ ਗਿਆ, ਹੈਗਾ ਵੀ ਆ ਜਾਂ ਦੁਨੀਆ ਛੱਡ ਗਿਆ। ਭੁੱਲ ਜਾਂਦੇ ਆ ਪਰਿਵਾਰ ਵਾਲੇ ਇਸ ਗੱਲ ਨੂੰ। 5 ਸਾਲ ਬਾਅਦ ਇੱਕ ਦਿਨ ਜਦੋਂ ਗੇਟ ਖੋਲ੍ਹਦੇ ਆ ਤਾਂ ਇਹ ਦਰਵੇਸ਼ ਬਾਰ 'ਚ ਬੈਠਾ ਹੁੰਦਾ, ਜੋ ਤੁਸੀਂ ਦੇਖ ਰਹੇ ਹੋ। 5 ਸਾਲਾਂ ਬਾਅਦ ਕਿਵੇਂ ਆਇਆ, ਰੱਬ ਜਾਣਦਾ ਏ। ਜਦੋਂ ਉਹਦੀ ਹਾਲਤ ਦੇਖੀ ਜਾਂਦੀ ਆ, ਉਹਦੇ ਸਰੀਰ ਤੇ ਸੱਟਾਂ ਲੱਗੀਆਂ, ਬਿਲਕੁਲ ਲਿਬੜ ਚੁੱਕਿਆ ਏ, ਇੱਕ ਅੱਖ ਤੇ ਵੀ ਸੱਟ ਲੱਗੀ ਹੋਈ ਆ। ਹੁਣ ਤੁਸੀਂ ਸੋਚ ਕੇ ਦੇਖੋ, ਇਹਨੇ ਕਿਵੇਂ ਘਰ ਲੱਭਿਆ? ਇਹਨੂੰ ਗੱਡੀ 'ਚ ਲੈ ਕੇ ਗਏ ਸੀ, ਇਹ ਪੈਦਲ ਆਇਆ। ਇਹਨੂੰ ਕੋਈ ਛੱਡ ਕੇ ਨਹੀਂ ਗਿਆਗਾ ਵੀ ਉਹ ਰਿਸ਼ਤੇਦਾਰ ਛੱਡ ਗਿਆ, ਕਿਉਂਕਿ ਉਹ ਭੁੱਲ ਚੁੱਕੇ ਸੀਗੇ। ਉਹਨਾਂ ਨੇ ਇਹਨੂੰ ਛੱਡਣ ਤੋਂ ਬਾਅਦ ਵਿੱਚ ਹਫ਼ਤਾ ਬਾਅਦ ਫੋਨ ਲਾਇਆ ਸੀ। ਉਦੋਂ ਬਾਅਦ 'ਚ ਇਹ ਮੈਟਰ ਤੇ ਗੱਲ ਹੀ ਨਹੀਂ ਹੋਈ ਵੀ ਚਲੋ ਚਲਿਆ ਗਿਆ ਤਾਂ ਚਲਿਆ ਗਿਆ। ਪਰ 5 ਸਾਲ ਬਾਅਦ ਇਹ ਵਾਪਸ ਆਇਆ ਏ। ਜੋ ਤੁਸੀਂ ਦੇਖ ਰਹੇ ਹੋ, ਇਹ ਸਟੋਰੀ ਕੋਈ ਫੇਕ ਨਹੀਂ ਗੀ, ਬਿਲਕੁਲ ਰੀਅਲ ਸਟੋਰੀ ਆ। ਇਹਨਾਂ ਬੇਜ਼ੁਬਾਨਾਂ ਨੂੰ ਆਪਣੇ ਘਰ ਦੀ, ਆਪਣੇ ਲੋਕਾਂ ਦੀ ਪਹਿਚਾਣ ਹੁੰਦੀ ਆ। ਜਿੱਥੇ ਇਹ ਹਫ਼ਤਾ, ਮਹੀਨਾ, 2 ਮਹੀਨੇ ਰਹਿ ਜਾਣ, ਇੱਥੋਂ ਤੱਕ ਕਿ ਇੱਕ ਦਿਨ ਕੋਈ ਰੋਟੀ ਪਾ ਦੇਵੇ, ਉਹ ਵੀ ਇਹ ਘਰ ਨੂੰ ਯਾਦ ਰੱਖਦੇ ਨੇ। ਇਹ ਉਸ ਟਾਈਮ ਦੀ ਵੀਡੀਓ ਆ, ਗੇਟ 'ਚ ਬੈਠਾ 5 ਸਾਲਾਂ ਬਾਅਦ। ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਉਹੀ ਆ, ਅਵੇਅਰਨੈਸ ਆ। ਉਹਨਾਂ ਨੇ ਛੱਡਿਆ ਇਸ ਲਈ ਨਹੀਂ ਸੀਗਾ ਕਿ ਕੋਈ ਪਰੇਸ਼ਾਨੀ ਆ, ਛੱਡਿਆ ਇਸ ਲਈ ਸੀ ਕਿ ਸਾਡੇ ਕੋਲੇ ਦਿਲ ਨਹੀਂ ਲਾ ਰਿਹਾ ਹੈਗਾ, ਉੱਥੇ ਕੱਚੀ ਜਗ੍ਹਾ ਏ, ਖੇਤ ਆ, ਉੱਥੇ ਘੁੰਮੂਗਾ, ਚਲੋ ਇਹਨੂੰ ਦੇਖ ਆਇਆ ਕਰਾਂਗੇ ਕਦੇ ਨਾ ਕਦੇ ਜਾ ਕੇ। ਬਸ ਇਹੋ ਹੀ ਸੀ ਮਕਸਦ। ਕਮਾਲ ਆ, ਹੈਰਾਨ ਕਰਨ ਵਾਲੀ ਗੱਲ ਆ, ਇਹਨਾਂ ਦੀ ਵਫਾਦਾਰੀ ਦਿਖਾਈ ਨਹੀਂ ਦਿੰਦੀ, ਪਰ ਬਹੁਤ ਵੱਡੀ।